ਸਬਰ ਅਜਮਾਇਆ ਏ ਚੰਦ ਲੋਕਾਂ, ਇੱਥੇ ਜ਼ਬਰ ਵਾਲੇ ਕਹਿੰਦੇ ਬੜੇ ਹੋ ਗਏ। ਜਬਰ ਸਬਰ ਦੀ ਸਿਖਰ ਦੁਪਹਿਰ ਹੋ ਗਈ, ਲਾਲ ਦੋ ਜਦ ਨੀਹਾਂ ਵਿੱਚ ਖੜੇ ਹੋ ਗਏ, ਲਾਲ ਦੋ ਜਦ ਨੀਹਾਂ ਵਿੱਚੋਂ ਖੜੇ ਹੋ ਗਏ।
ਇੱਕ ਸਲੋਗਨ ਅਸੀਂ ਆਮ ਗੁਰੂ ਘਰਾਂ ਵਿੱਚ ਸਮਾਗਮਾਂ 'ਚ ਸੁਣਦੇ ਹਾਂ, ਪੜ੍ਹਦੇ ਹਾਂ, ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਪਰੰਤੂ ਜਦੋਂ ਗੁਰਮਤਿ ਸਿੱਖ ਲਈ ਜਾਵੇ, ਉਸ ਤੋਂ ਬਾਅਦ ਦਾ ਸਟੈਪ ਕੀ ਹੈ? ਜੀ ਹਾਂ, ਅੱਜ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਨ ਵਾਸਤੇ ਆਈਆਂ ਸੰਗਤਾਂ ਵਾਸਤੇ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ। ਉਹਨਾਂ ਸੰਗਤਾਂ ਦੇ ਸਾਹਮਣੇ ਕੁਝ ਸਿੱਖੀ ਦੇ, ਗੁਰ ਇਤਿਹਾਸ ਦੇ, ਸਿੱਖ ਇਤਿਹਾਸ ਦੇ ਸਵਾਲ ਕੀਤੇ ਗਏ ਤੇ ਆਖਿਆ, ਤੁਸੀਂ ਸਵਾਲਾਂ ਦੇ ਜਵਾਬ ਦਿਓ ਤੇ ਇਨਾਮ ਪਾਓ। ਸੱਚਮੁੱਚ ਇਸ ਧਰਤੀ ਦੇ ਉੱਪਰ ਸਿਜਦਾ ਕਰਨ ਆਈਆਂ ਸੰਗਤਾਂ ਵਾਸਤੇ ਕਿਤੇ ਸ਼ਬਦ ਗੁਰੂ ਦਾ ਲੰਗਰ ਚੱਲ ਰਿਹਾ ਹੈ, ਕਿਤੇ ਦਾਲ ਪ੍ਰਸ਼ਾਦ ਦਾ ਲੰਗਰ ਚੱਲ ਰਿਹਾ ਹੈ, ਕਿਤੇ ਚਾਹ, ਕਿਤੇ ਬ੍ਰੈਡ ਪਕੌੜੇ ਦਾ ਲੰਗਰ ਚੱਲ ਰਿਹਾ ਹੈ। ਕਹਿਣ ਤੋਂ ਭਾਵ ਕੋਈ ਵੀ ਜਥੇਬੰਦੀ ਹੈ, ਕਿਤੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਹੈ, ਉਹ ਸੁਰਤ ਕਰਕੇ, ਸਰੀਰ ਕਰਕੇ ਇਸ ਮੁਕੱਦਸ ਸਥਾਨ ਦੇ ਉੱਪਰ ਆਪਣੀ ਹਾਜ਼ਰੀ ਲਗਾ ਰਿਹਾ ਹੈ। ਪਰੰਤੂ ਜਦੋਂ ਸੰਗਤਾਂ ਦਾ ਹੜ੍ਹ ਇੱਥੇ ਦੇਖਿਆ, ਸੰਗਤਾਂ ਦਾ ਇਕੱਠ ਵੇਖਿਆ ਕਿ ਗੁਰਮਤਿ ਸੰਬੰਧੀ ਸਵਾਲਾਂ ਦੇ ਜਵਾਬ ਦਿਓ ਤੇ ਇਨਾਮ ਪਾਓ, ਬੜੀ ਹੈਰਾਨਗੀ ਹੋਈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਆਓ ਸਾਰੇ ਰਲ ਕੇ ਗੁਰੂ ਦਾ ਗਿਆਨ ਲਈਏ ਤੇ ਗੁਰਮਤਿ ਗਿਆਨ ਦਾ ਪੇਪਰ ਦਈਏ ਅਤੇ ਸਨਮਾਨ ਪ੍ਰਾਪਤ ਕਰੀਏ। ਸੱਚਮੁੱਚ ਗੁਰਮਤਿ ਗਿਆਨ ਸਭਾ ਦੇ ਵੱਲੋਂ ਜੋ ਛੇਹਰਟੇ ਅੰਮ੍ਰਿਤਸਰ ਦੀ ਸਭਾ ਹੈ, ਨਿਵੇਕਲਾ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਉਪਰਾਲਾ ਇੱਕੋ ਮਕਸਦ ਹੈ ਕਿ ਅਸੀਂ ਬੱਚਿਆਂ ਨੂੰ ਗੁਰ ਇਤਿਹਾਸ ਨਾਲ, ਸਿੱਖ ਇਤਿਹਾਸ ਨਾਲ ਜੋੜ ਸਕੀਏ। ਸਾਡੀ ਆਉਣ ਵਾਲੀ ਪਨੀਰੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਮੌਜੂਦਾ ਸਮੇਂ ਸਾਡੇ ਸਿੱਖ ਇਤਿਹਾਸ ਕੌਣ ਨੇ, ਗੁਰੂ ਇਤਿਹਾਸ ਕੌਣ ਨੇ, ਉਹਨਾਂ ਬਾਰੇ ਪਤਾ ਲੱਗ ਸਕੇ। ਵਰਨਾ ਅੱਜ ਤਾਂ ਇਹ ਕਹਿਣਾ ਸ਼ੁਰੂ ਕਰ ਦਿੱਤਾ ਸਾਡੇ ਵਿਦਵਾਨਾਂ ਨੇ, ਕਲਮਾਂ ਬੋਲਦੀਆਂ ਪਈਆਂ ਨੇ, "ਤਿਫਲ ਸੇ ਬੂ ਆਏ ਕਿਆ ਮਾਂ ਬਾਪ ਕੇ ਕਿਰਦਾਰ ਕੀ, ਦੂਧ ਤੋ ਡਿੱਬੇ ਕਾ ਹੈ, ਤਾਲੀਮ ਹੈ ਸਰਕਾਰ ਕੀ।" ਧੰਨਤਾ ਦੇ ਯੋਗ ਨੇ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਉਪਰਾਲਾ ਕਰ ਰਹੀਆਂ ਨੇ ਕਿ ਅਸੀਂ ਬੱਚਿਆਂ ਨੂੰ ਗੁਰੂ ਇਤਿਹਾਸ ਨਾਲ, ਗੁਰਮਤਿ ਨਾਲ ਜੋੜੀਏ। ਮੈਂ ਗੱਲ ਕਰਾਵਾਂਗਾ ਇਸ ਸਭਾ ਦੇ ਮੁਖੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਜ਼ਿਹਨ 'ਚ ਖਿਆਲ ਆਇਆ ਕਿ ਅਸੀਂ ਜਿਹੜਾ ਸਾਹਿਬਜ਼ਾਦਿਆਂ ਦੀ ਧਰਤੀ ਤੇ ਇਕੱਠ ਹੋਵੇਗਾ, ਅਸੀਂ ਸੰਗਤਾਂ ਤੱਕ ਗੁਰਮਤਿ ਗਿਆਨ ਦੀ ਗੱਲ ਪਹੁੰਚਾਣੀ ਹੈ?
ਇਹ ਜ਼ਿਹਨ ਕੀ ਜੀ, ਸਾਡੇ ਕਹਿ ਸਕਦੇ ਆ ਇੰਗਲਿਸ਼ ਵਿੱਚ ਆ ਸ਼ਬਦ ਹੈ DNA। ਸਿੱਖ ਕੌਮ ਦੇ ਅਸੀਂ ਵਾਰਸ ਹੋਣ ਦੇ ਨਾਤੇ ਸਾਡੇ DNA ਦੇ ਵਿੱਚ ਇਹ ਸੈਂਸ ਹੈਗੀ ਆ ਵੀ ਅਸੀਂ, ਮੈਂ ਆਪਣੀ ਗੱਲ ਕਰਾਂ ਤੇ ਮੈਂ ਜਦੋਂ ਸੁਰਤ ਸੰਭਲੀ ਸੀ 1978 ਤੋਂ ਇਸ ਮੁਕੱਦਸ ਸਥਾਨ ਤੇ ਆ ਰਿਹਾ, ਪਰ ਹੁਣ ਜਦੋਂ ਸਮੇਂ ਨੇ ਕਰਵਟ ਲਈ ਹੈ ਤੇ ਦਾਸ ਨੇ ਇੱਕ ਸਭਾ ਬਣਾਈ ਹੈ, ਗੁਰਮਤਿ ਗਿਆਨ ਸਭਾ, ਜੋ ਸਾਰੇ ਸਹਿਯੋਗੀ ਵੀਰ, ਕੋਈ ਡਾਕਟਰ ਸਾਹਿਬ ਹੈ, ਕੋਈ ਪ੍ਰਿੰਸੀਪਲ ਹੈ, ਕੋਈ ਪ੍ਰੋਫੈਸਰ ਹੈ, ਸਾਰੇ ਆਪੋ ਆਪਣੀ ਕਿਰਤ ਕਰਦੇ ਆ। ਅਸੀਂ ਆਪਣੇ ਇਲਾਕੇ ਦੇ ਵਿੱਚ ਜਾਂ ਜਿੱਥੇ ਵੀ ਵੱਡੇ ਵੱਡੇ ਸਮਾਗਮ ਹੁੰਦੇ ਨੇ ਤੇ ਉੱਥੇ ਸਾਡਾ ਮਾਟੋ ਹੈ, ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਇਹ ਹੋਕਾ ਦਿੰਦੀ ਗੁਰਮਤਿ ਗਿਆਨ ਸਭਾ ਅੱਜ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਜਿੱਥੇ ਆਪ ਆਈ ਹੈ ਤੇ ਨਾਲ ਨਾਲ ਅਸੀਂ ਬਹੁਤ ਵੱਡੇ ਪੱਧਰ ਦੇ ਉੱਤੇ ਲਿਟਰੇਚਰ ਅਤੇ ਸਵਾਲ ਜਵਾਬ ਦਾ ਪੇਪਰ ਲੈ ਕੇ ਆਏ ਆ, ਤੇ ਜਿਹੜਾ ਅਸੀਂ ਪਿਛਲੇ ਸਾਲ ਵੀ ਲੈ ਕੇ ਆਏ ਸੀ ਤੇ ਹੁਣ ਵੀ ਲੈ ਕੇ ਆਏ ਆ। ਤੇ ਉਹ ਪੇਪਰ ਦੇ ਵਿੱਚ ਇਹਨਾਂ ਮਹਾਨ ਸ਼ਹੀਦਾਂ ਦੀ ਦਾਸਤਾਨ ਨੂੰ ਯਾਦ ਕਰਦੇ ਆ ਸਵਾਲ ਜਵਾਬ ਨੇ ਆਪਸ਼ਨਲ। ਉਹ ਆਪਸ਼ਨਲ ਸਵਾਲ ਜਵਾਬ ਦੇ ਵਿੱਚ ਜਦੋਂ ਵਿਦਿਆਰਥੀ ਜਾਂ ਸੰਗਤ ਪੇਪਰ ਭਰਦਾ ਤੇ ਉਹਨੂੰ ਫਿਰ ਅਸੀਂ ਬਾਅਦ ਚ ਲਿਟਰੇਚਰ ਦੇ ਰੂਪ ਵਿੱਚ ਸਨਮਾਨ ਕਰਦੇ ਆ, ਜਾਂ ਸਾਡੇ ਕੋਲ ਮੈਡਲ ਨੇ, ਜਾਂ ਉਹਨੂੰ ਹੋਰ ਚੀਜ਼ਾਂ ਦੇ ਨਾਲ ਜਿਸ ਤਰ੍ਹਾਂ ਵੀ ਉਹ ਚਾਹਵੇ ਖੁਸ਼ ਹੋ ਕੇ ਜਾਵੇ, ਉਹਨੂੰ ਸਨਮਾਨ ਕਰਦੇ ਆ। ਤੇ ਸਾਡਾ ਮਕਸਦ ਇਹੀ ਹੈ ਕਿ ਗੁਰਮਤਿ ਗਿਆਨ ਦੇ ਦੀਪ ਜਗਾਈਏ, ਹਰ ਘਰ ਵਿੱਚ ਸਿੱਖੀ ਮਹਿਕਾਈਏ ਦਾ ਹੋਕਾ ਸਾਡੀ ਗੁਰਮਤਿ ਗਿਆਨ ਸਭਾ ਦੇ ਰਹੀ ਹੈ। ਤੇ ਅਸੀਂ ਇਸ ਸਫ਼ਰ, ਇਹ ਸ਼ਹਾਦਤ ਨੂੰ ਸਮਰਪਿਤ ਹੁੰਦਿਆਂ ਇਸ ਮਹੀਨੇ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਆਪਣੇ ਇਲਾਕੇ ਦੇ ਵਿੱਚ ਛੇਹਰਟਾ ਵਿਖੇ 26 ਸਕੂਲ ਪੂਰੇ ਛੇਹਰਟਾ ਸ਼ਹਿਰ ਦੇ, ਜਿਨ੍ਹਾਂ ਦੇ ਉੱਤੇ ਅਸੀਂ ਕਵਿਤਾ ਮੁਕਾਬਲਾ ਕਰਾਇਆ ਤੇ ਔਰ ਪਾਰਟੀਸਪੇਟ ਕੀਤਾ ਬੱਚਿਆਂ ਨੇ ਤੇ ਬੜੀ ਵੱਡੀ ਪੱਧਰ ਤੇ ਉਹਨਾਂ ਨੂੰ ਇਨਾਮ ਵੀ ਦਿੱਤੇ। ਦੂਸਰਾ ਸਾਡਾ ਸਮਾਗਮ ਸੀ, ਅਸੀਂ 22 ਦਸੰਬਰ ਨੂੰ ਅੱਡਾ ਖਾਸਾ ਵਿਖੇ ਸਮੂਹ ਸਕੂਲਾਂ ਦਾ ਧਾਰਮਿਕ ਪੇਪਰ ਲੈ ਗਿਆ। ਉੱਥੇ ਵੀ ਅਸੀਂ ਬੜੀ ਵੱਡੀ ਤਾਦਾਦ ਦੇ ਵਿੱਚ ਬੱਚਿਆਂ ਨੇ ਪੇਪਰ ਭਰੇ। ਤੇ ਕੱਲ 25 ਦਸੰਬਰ ਨੂੰ ਅਸੀਂ ਆਪਣੇ ਛੇਹਰਟਾ ਚੌਂਕ ਵਿਖੇ ਇਹਨਾਂ ਮਹਾਨ ਸਾਹਿਬਜ਼ਾਦਿਆਂ ਨੂੰ ਦਾਸਤਾਨ ਨੂੰ ਤਾਜ਼ਾ ਕਰਦੀਆਂ ਔਰ ਯਾਦ ਕਰਦੀਆਂ ਕੋਰੀਓਗ੍ਰਾਫੀਆਂ ਕੀਤੀਆਂ। ਤੇ ਅੱਜ ਸਾਡਾ ਇਹ ਚੌਥਾ ਸਮਾਗਮ ਸਾਡੀ ਸਭਾ ਦਾ, ਜਿਹੜਾ ਕਿ ਇਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਹੁੰਦੇ ਆ, ਸ਼ਹੀਦੀ ਪੰਦਰਵਾੜੇ ਦੌਰਾਨ ਅੱਜ ਇੱਥੇ ਅਸੀਂ ਪਹੁੰਚੇ ਹਾਂ। ਸਮੁੱਚੀ ਸਭਾ ਦੇ ਨਾਲ ਇਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਆ। ਮੈਂ ਦੋ ਕਵੀ ਦੇ ਬੋਲ ਸਾਂਝੇ ਕਰਾਂਗਾ। ਬੇਸ਼ੱਕ ਸਬਰ ਅਜਮਾਇਆ ਏ ਚੰਦ ਲੋਕਾਂ, ਇੱਥੇ ਜ਼ਬਰ ਵਾਲੇ ਕਹਿੰਦੇ ਬੜੇ ਹੋ ਗਏ। ਜਬਰ ਸਬਰ ਦੀ ਸਿਖਰ ਦੁਪਹਿਰ ਹੋ ਗਈ, ਲਾਲ ਦੋ ਜਦ ਨੀਹਾਂ ਵਿੱਚ ਖੜੇ ਹੋ ਗਏ, ਲਾਲ ਦੋ ਜਦ ਨੀਹਾਂ ਵਿੱਚੋਂ ਖੜੇ ਹੋ ਗਏ। ਇਸ ਕਵਿਤਾ ਦੇ ਆਖਰੀ ਬੰਦ ਇਹ ਨੇ: ਲੋਕੀ ਲਾਲ ਪੱਥਰਾਂ ਵਿੱਚੋਂ ਭਾਲਦੇ ਨੇ, ਰੋਲੇ ਗਏ ਇੱਟਾਂ ਅੰਦਰ ਲਾਲ ਇੱਥੇ, ਇੱਟਾਂ ਛੱਡ ਕੇ ਮਿੱਟੀ ਵੀ ਲਾਲ ਬਣ ਗਈ, ਤੁਲ ਗਈ ਅਸ਼ਰਫੀਆਂ ਨਾਲ ਇੱਥੇ, ਤੁਲ ਗਈ ਅਸ਼ਰਫੀਆਂ ਨਾਲ ਇੱਥੇ। ਉਹ ਇਹ ਪਾਵਨ ਤੇ ਮੁਕੱਦਸ ਸਥਾਨ ਹੈ ਸਿੱਖਾਂ ਦਾ, ਜਿੱਥੇ ਹਰ ਸਾਲ ਲੱਖਾਂ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਨਤਮਸਤਕ ਹੁੰਦੀਆਂ ਨੇ। ਤੇ ਉਸ ਸਮੇਂ ਦੇ ਵਕਤੀ ਝੂਠ ਨੇ ਭਾਵੇਂ ਸੱਚ ਨੂੰ ਦਬਾਉਣ ਦਾ ਯਤਨ ਕੀਤਾ, ਪਰ ਭਾਗਾਂ ਵਾਲਿਓ ਤੁਸੀਂ ਦੇਖਦੇ ਹੋ ਇਸ ਫਤਿਹਗੜ੍ਹ ਦੀ ਧਰਤੀ ਦੇ ਉੱਤੇ ਮਹਾਨ ਸ਼ਹੀਦਾਂ ਨੂੰ, ਮਹਾਨ ਬਾਬਿਆਂ ਨੂੰ, ਉਹ ਸਤਿਕਾਰਯੋਗ ਮਾਤਾ ਗੁਜਰ ਕੌਰ ਨੂੰ ਨਤਮਸਤਕ ਹੋਣ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਇਕੱਠ ਹੁੰਦਾ ਹੈ। ਤੇ ਅੱਜ ਉਹਨਾਂ ਜ਼ਾਲਮਾਂ ਦੀ ਮੜ੍ਹੀ ਤੇ ਕੋਈ ਦੀਵਾ ਜਗਾਉਣ ਵਾਲਾ ਨਹੀਂ, ਪਰ ਇਹਨਾਂ ਮਹਾਨ ਸ਼ਹੀਦਾਂ ਨੂੰ ਸਮਰਪਿਤ ਹੁੰਦਿਆਂ ਹਰ ਸਾਲ ਲੱਖਾਂ ਦਾ ਇਕੱਠ ਹੋ ਕੇ ਆਪਣਾ ਅਕੀਦਾ ਪੇਸ਼ ਕਰਦੇ ਨੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਇਹ ਸੋਚ ਹੋਣੀ ਚਾਹੀਦੀ ਹੈ ਸਾਡੀਆਂ ਸਭਾ ਸੁਸਾਇਟੀਆਂ ਦੀ ਕਿ ਅਸੀਂ ਘਰ ਘਰ ਵਿੱਚ ਗੁਰਮਤਿ ਗਿਆਨ ਦੇ ਦੀਪ ਜਗਾਈਏ। ਆਓ ਵੇਖਦੇ ਹਾਂ ਕਿਵੇਂ ਸੰਗਤਾਂ ਉਹਨਾਂ ਸਵਾਲਾਂ ਦੇ ਜਵਾਬ ਦੇ ਰਹੀਆਂ ਨੇ ਤੇ ਸਭਾ ਦੇ ਵੱਲੋਂ ਇਹਨਾਂ ਜਵਾਬ ਦੇਣ ਵਾਲੇ ਸਾਰੀਆਂ ਸੰਗਤਾਂ ਨੂੰ ਸਨਮਾਨ ਕੀਤਾ ਜਾ ਰਿਹਾ। ਆਓ ਇੱਕ ਨਿਗਾਹ ਮਾਰਦੇ ਹਾਂ ਜਿਹੜੀਆਂ ਸੰਗਤਾਂ ਇੱਥੇ ਸਵਾਲ ਸੋਲਵ ਕਰ ਰਹੀਆਂ ਨੇ ਤੇ ਉਹਨਾਂ ਨੂੰ ਸੰਸਥਾ ਦੇ ਵੱਲੋਂ ਸਨਮਾਨ ਦਿੱਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।